ਬਰਨਾਲਾ ਸ਼ਹਿਰ ਦੀ ਗੱਲ ਕਰੀਏ ਤਾਂ ਬਰਨਾਲਾ ਸ਼ਹਿਰ ਹਰ ਖੇਤਰ ਦੇ ਵਿੱਚ ਮੱਲਾਂ ਮਾਰ ਰਿਹਾ ਹੈ। ਚਾਹੇ ਆਪਾਂ ਰੀਅਲ ਅਸਟੇਟ ਦੇ ਪ੍ਰੋਜੈਕਟਾਂ ਦੀ ਗੱਲ ਕਰ ਲਈਏ, ਚਾਹੇ ਹੋਸਪਿਟੈਲਿਟੀ ਦੀ ਗੱਲ ਕਰ ਲਈਏ, ਚਾਹੇ ਸ਼ਹਿਰ ਦੀ ਤਰੱਕੀ ਦੀ ਗੱਲ ਕਰ ਲਈਏ, ਬਰਨਾਲਾ ਸ਼ਹਿਰ ਲਗਾਤਾਰ ਤਰੱਕੀਆਂ ਦੇ ਵੱਲ ਜਾ ਰਿਹਾ ਤੇ ਅਸਮਾਨ ਨੂੰ ਛੂਹ ਰਿਹਾ ਹੈ। ਇਸ ਤਰ੍ਹਾਂ ਹੀ ਬਰਨਾਲਾ ਸ਼ਹਿਰ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਆਪਣੇ ਸ਼ਹਿਰ ਨੂੰ ਤੇ ਸ਼ਹਿਰ ਦੇ ਲੋਕਾਂ ਨੂੰ ਪਿਆਰ ਦਿੱਤਾ ਤੇ ਉਹਨਾਂ ਦੀ ਸੇਵਾ ਜਿਹੜੀ ਅੱਜ ਵੀ ਕਰ ਰਹੇ ਨੇ। ਸਾਡੇ ਨਾਲ ਇੱਕ ਇਹੋ ਜਿਹੀ ਸ਼ਖਸੀਅਤ ਮੌਜੂਦ ਨੇ, ਸਮਾਜ ਸੇਵੀ ਡਾਕਟਰ ਰੁਪੇਸ਼ ਸਿੰਗਲਾ ਜੀ, ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਰਹਿ ਕੇ ਜਿੱਥੇ ਸ਼ਹਿਰ ਦੇ ਲੋਕਾਂ ਦੀ ਸੇਵਾ ਕੀਤੀ, ਉੱਥੇ ਹੀ ਸ਼ਹਿਰ ਨੂੰ ਇੱਕ ਫੋਰਨ ਟੈਕਨੀਕ ਦੇ ਨਾਲ ਨਾਲ ਜਿਹੜਾ ਟ੍ਰੀਟਮੈਂਟ ਵੀ ਦਿੱਤਾ ਜਾ ਰਿਹਾ। ਤਾਂ ਸਰ, ਸਭ ਤੋਂ ਪਹਿਲਾਂ ਤਾਂ BBN network Punjab ਵੱਲੋਂ ਸਵਾਗਤ ਕਰਦੇ ਹਾਂ।
ਧੰਨਵਾਦ ਜੀ।
ਤਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਕੋਈ ਵੀ ਅਚੀਵਮੈਂਟ ਹੁੰਦੀ ਹੈ, ਜਦੋਂ ਕੋਈ ਬੰਦਾ ਸਫਲ ਹੋ ਜਾਂਦਾ ਤਾਂ ਨੈਚੁਰਲੀ ਉਹਨੂੰ ਆਪਣਾ ਇੱਕ ਸ਼ਹਿਰ ਹੈ ਜਿਹੜਾ ਭੈੜਾ ਲੱਗਣ ਲੱਗ ਜਾਂਦਾ, ਕਿਉਂਕਿ ਉੱਥੇ ਉਹਨੇ ਸਟਰਗਲ ਕੀਤਾ ਹੁੰਦਾ, ਉੱਥੇ ਉਹਨੂੰ ਮਾਯੂਸੀ ਦਾ ਸਾਹਮਣਾ ਕਰਨਾ ਪੈ ਜਾਂਦਾ ਕਈ ਵਾਰ ਵੀ ਨਹੀਂ, ਆਪਾਂ ਤਾਂ ਕਿਤੇ ਹੋਰ ਜਾ ਕੇ ਕੰਮ ਕਰਾਂਗੇ, ਸ਼ਾਇਦ ਉੱਥੇ ਸਕਸੈਸ ਮਿਲੂਗੀ। ਪਰ ਤੁਸੀਂ ਬਰਨਾਲਾ ਸ਼ਹਿਰ 'ਚ ਹੀ ਰਹਿ ਕੇ ਬਰਨਾਲਾ ਦੇ ਲੋਕਾਂ ਨੂੰ ਆਪਾਂ ਕਹਿ ਸਕਦੇ ਕਿ ਚੰਡੀਗੜ੍ਹ ਲੈਵਲ ਦੇ ਹਸਪੀਟਲ ਦਿੱਤੇ ਨੇ, ਮਲਟੀ ਸਪੈਸ਼ਲਿਸਟ ਤੁਸੀਂ ਹਸਪੀਟਲ ਦਿੱਤਾ, ਇਸ ਦੇ ਨਾਲ ਨਾਲ ਫੋਰਨ ਟੈਕਨੀਕ ਦੇ ਨਾਲ ਤੁਸੀਂ ਲੋਕਾਂ ਦਾ ਟ੍ਰੀਟਮੈਂਟ ਕਰ ਰਹੇ ਹੋ, ਯਾਨੀ ਕਿ ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਸੀ ਕਿ ਇੱਥੇ ਹੋਏਗਾ। ਕਿਉਂਕਿ ਮੈਂ ਆਪਣੀ ਵੀ ਗੱਲ ਕਰਾਂ, ਅਸੀਂ ਵੀ ਕਿਸੇ ਟਾਈਮ ਜਾ ਕੇ ਸਰਸੇ ਇਲਾਜ ਕਰਾਉਂਦੇ ਸੀ, ਉੱਥੇ ਆਈਜ਼ ਦੇ ਮਲਟੀ ਸਪੈਸ਼ਲਿਸਟ ਹਸਪੀਟਲ ਹੁੰਦੇ ਸੀ। ਤਾਂ ਸਰ, ਪਹਿਲਾਂ ਤਾਂ ਆਪਾਂ ਥੋੜ੍ਹੇ ਸਫ਼ਰ ਬਾਰੇ ਸ਼ੁਰੂ ਕਰਦੇ ਹਾਂ ਵੀ ਇਹ ਸਫ਼ਰ ਕਿਵੇਂ ਸ਼ੁਰੂ ਹੋਇਆ, ਕਿਵੇਂ ਅੱਜ ਇਸ ਮੁਕਾਮ ਤੱਕ ਪਹੁੰਚੇ ਆਪਾਂ?
ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਬਰਨਾਲੇ ਦਾ ਹੀ ਜੰਮਿਆ ਪਲਿਆ ਹਾਂ। ਇੱਥੋਂ ਦੇ ਹੀ SD college ਦੇ ਵਿੱਚੋਂ ਪੜ੍ਹ ਕੇ ਬਾਅਦ ਦੇ ਵਿੱਚ ਡਾਕਟਰੀ ਦੀ ਡਿਗਰੀ ਕਰਕੇ ਮੇਰਾ ਡ੍ਰੀਮ ਸੀ ਵੀ ਆਪਣੇ ਸ਼ਹਿਰ ਵਾਸਤੇ ਹੀ ਕੁਝ ਕਰਨਾ। ਤਾਂ ਇਹ ਹਸਪੀਟਲ ਜਦੋਂ ਅਸੀਂ ਬਰਨਾਲੇ 'ਚ ਸ਼ੁਰੂ ਕੀਤਾ ਸੀਗਾ, ਉਦੋਂ ਬੜੇ ਛੋਟੇ ਲੈਵਲ ਤੇ ਸ਼ੁਰੂ ਕੀਤਾ ਸੀ, ਪਰ ਪਰਮਾਤਮਾ ਦੀ ਦਇਆ ਮਿਹਰ ਦੇ ਨਾਲ, ਤੁਹਾਡੇ ਵਰਗੇ ਵੀਰਾਂ ਦੇ ਸਾਥ ਦੇ ਨਾਲ ਅੱਜ ਇਹ ਹਸਪੀਟਲ ਮਲਟੀ ਸਪੈਸ਼ਲਿਟੀ ਹਸਪੀਟਲ ਬਣ ਚੁੱਕਿਆ। ਅੱਜ ਆਪਣੇ ਕੋਲੇ ਅੱਖਾਂ ਦੇ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ, ਕਾਲੇ ਮੋਤੀਏ ਦੇ ਸਪੈਸ਼ਲਿਸਟ, ਸ਼ੂਗਰ ਦੇ ਸਪੈਸ਼ਲਿਸਟ, ਕੋਰਨੀਆ ਦੇ ਸਪੈਸ਼ਲਿਸਟ, ਛੋਟੇ ਬੱਚਿਆਂ ਦੀਆਂ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਬਾਹਰੋਂ ਅੰਬਾਲੇ ਤੋਂ, ਚੰਡੀਗੜ੍ਹ ਤੋਂ, ਪਟਿਆਲੇ ਤੋਂ ਇੱਥੇ ਵਿਜ਼ਿਟ ਕਰਦੇ ਹਨ ਤੇ ਹਰ ਤਰ੍ਹਾਂ ਦੀ ਟੈਕਨੋਲੋਜੀ ਆਪਣੇ ਕੋਲੇ ਬਰਨਾਲੇ ਵਿੱਚ ਇਸ ਟਾਈਮ ਅਵੇਲੇਬਲ ਹੈਗੀ ਆ।
ਤਾਂ ਵੈਸੇ ਤਾਂ ਸਰ, ਗੁਰੂ ਸਾਹਿਬਾਨਾਂ ਨੇ ਵੀ ਕਿਹਾ ਹੋਇਆ, ਜਿੱਥੇ ਲੋਕਾਂ ਦੇ ਚੱਪਲਾਂ ਦੀ, ਬੂਟਾਂ ਦੀ ਧੂੜ ਪੈਂਦੀ ਹੈਗੀ, ਉਹ ਜਗ੍ਹਾ ਵੈਸੇ ਹੀ ਮਸ਼ਹੂਰ ਹੋ ਜਾਂਦੀ ਹੈ, ਉਹ ਜਗ੍ਹਾ ਵੈਸੇ ਹੀ ਪਵਿੱਤਰ ਹੋ ਜਾਂਦੀ ਹੈਗੀ। ਤਾਂ ਆਪਾਂ ਕਹਿ ਸਕਦੇ ਕਿ ਲੋਕਾਂ ਦੀ ਸੇਵਾ ਭਾਵਨਾ ਆਪਾਂ ਇਸ ਕਦਰ ਕੀਤੀ ਕਿ ਅੱਜ ਉਹ ਸੇਵਾ ਦਾ ਮੁੱਲ ਵੀ ਦੇ ਰਹੇ ਨੇ ਲੋਕ ਤੇ ਆਪਾਂ ਨੂੰ ਲੋਕ ਪਿਆਰ ਵੀ ਦੇ ਰਹੇ ਨੇ।
ਹਾਂਜੀ ਵੀਰ ਜੀ, ਸਾਡੇ ਇਸ ਪ੍ਰੋਜੈਕਟ ਦੇ ਵਿੱਚ ਅਸੀਂ ਚੈਰੀਟੇਬਲ ਸਰਵਿਸਿਜ਼ ਦਾ ਪੱਲਾ ਸ਼ੁਰੂ ਤੋਂ ਹੀ ਫੜ ਕੇ ਰੱਖਿਆ ਹੈ। ਸਾਡੇ ਟਾਈਮ ਟੂ ਟਾਈਮ ਪਿੰਡਾਂ ਦੇ ਵਿੱਚ ਅੱਖਾਂ ਦੇ ਕੈਂਪ ਵੀ ਲੱਗਦੇ ਰਹਿੰਦੇ ਹਨ ਤੇ ਜਿਨ੍ਹਾਂ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਰੀਜ਼ਾਂ ਦੇ ਆਪਰੇਸ਼ਨ ਕੀਤੇ ਜਾਂਦੇ ਹਨ। ਜਿਹੜੇ ਵੀ ਲੋੜਵੰਦ ਮਰੀਜ਼ ਆ, ਉਹਨਾਂ ਨੂੰ ਕਿਸੇ ਵੀ ਮਰੀਜ਼ ਨੂੰ ਅੱਜ ਤੱਕ ਖਾਲੀ ਨਹੀਂ ਮੋੜਿਆ ਗਿਆ।
ਸਾਡੀ ਕੋਸ਼ਿਸ਼ ਆ ਵੀ ਜਿਹੜੇ ਵੀ ਕੋਈ ਪੂਅਰ ਪੇਸ਼ੈਂਟ ਆ, ਕੋਈ ਲੋੜਵੰਦ ਮਰੀਜ਼ ਆ, ਉਹਦਾ ਵੀ ਇਲਾਜ ਸਸਤੇ ਰੇਟ ਤੇ ਜਾਂ ਮੁਫਤ ਦੇ ਵਿੱਚ ਇੱਥੇ ਬਰਨਾਲੇ ਹੋ ਸਕੇ, ਤਾਂ ਕਿ ਮਰੀਜ਼ ਨੂੰ ਬਾਹਰ ਅੰਦਰ ਵੱਡੇ ਸ਼ਹਿਰਾਂ ਵਿੱਚ ਜਾਣ ਦੀ ਲੋੜ ਨਾ ਪਵੇ।
ਜੀ, ਤਾਂ ਜੇਕਰ ਆਪਾਂ ਗੱਲ ਕਰੀਏ ਇੱਥੇ ਥੋੜੇ ਹਸਪੀਟਲ ਦੀ, ਤਾਂ ਸਰ ਇਸ ਤਰ੍ਹਾਂ ਦੀ ਕਈ ਮਸ਼ੀਨਸ ਨੇਗੀਆਂ, ਇਸ ਤਰ੍ਹਾਂ ਦੀ ਕਈ ਟੈਕਨੋਲੋਜੀ ਹੈ ਜਿਹੜੀ ਆਪਾਂ ਕਹਿ ਸਕਦੇ ਕਿ ਸਾਨੂੰ ਵੀ ਨਹੀਂ ਪਤਾ, ਪੇਸ਼ੈਂਟ ਨੂੰ ਤਾਂ ਬਹੁਤ ਵੱਡੀ ਗੱਲ ਹੈ ਵੀ ਪਤਾ ਹੋਵੇ। ਤਾਂ ਕਿਹੜੀ ਕਿਹੜੀ ਟੈਕਨੋਲੋਜੀ ਆਪਾਂ ਇੱਥੇ ਲੈ ਕੇ ਆਏ ਆ ਤੇ ਕਿਹੜਾ ਕਿਹੜਾ ਟ੍ਰੀਟਮੈਂਟ ਹੈ ਜਿਹੜਾ ਆਪਾਂ ਕਹਿ ਸਕਦੇ ਕਿ ਫੋਰਨ ਲੈਵਲ ਦੇ ਉੱਪਰ ਇੱਥੇ ਦਿੱਤਾ ਜਾ ਰਿਹਾ ਹੈਗਾ?
ਵੀਰ ਜੀ, ਅੱਖਾਂ ਦੇ ਕੰਮ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਮਸ਼ੀਨ ਜਿਹੜੀ ਵੀ ਤੁਸੀਂ ਸੋਚ ਸਕਦੇ ਹੋ, ਉਹ ਆਪਣੇ ਕੋਲੇ ਬਰਨਾਲੇ ਸ਼ਹਿਰ ਦੇ ਵਿੱਚ ਅਵੇਲੇਬਲ ਹੈਗੀ ਆ। ਇਸ ਟਾਈਮ ਤੁਸੀਂ ਚਿੱਟੇ ਮੋਤੀਏ ਦੇ ਆਪਰੇਸ਼ਨ ਨੂੰ ਲੈ ਕੇ, ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਪਹਿਲਾਂ ਜਿਹੜਾ ਮਰੀਜ਼ਾਂ ਦਾ ਚੈੱਕਅਪ ਹੁੰਦਾ, ਉਹਦੇ ਵਿੱਚ IOL master ਆ, ਜਿਹੜਾ ਕਿ ਬਰਨਾਲੇ ਜ਼ਿਲ੍ਹੇ ਵਿੱਚ ਸਿਰਫ ਆਪਣੇ ਕੋਲੇ ਹੈਗਾ, ਜੋ ਕਿ ਵੱਡੇ ਸ਼ਹਿਰਾਂ ਦੇ ਵਿੱਚ ਆਮ ਤੌਰ ਤੇ ਅਵੇਲੇਬਲ ਨਹੀਂ ਹੁੰਦਾ। ਬਹੁਤ ਹੀ ਮਹਿੰਗੀ ਮਸ਼ੀਨ ਆ, ਉਹ ਵੀ ਆਪਣੇ ਕੋਲੇ ਅਵੇਲੇਬਲ ਆ। ਆਪਰੇਸ਼ਨ ਦੀਆਂ ਜਿਹੜੀਆਂ ਮਸ਼ੀਨਾਂ ਨੇ, ਫੈਕੋ ਮਸ਼ੀਨ ਆਪਣੇ ਕੋਲੇ ਬਹੁਤ ਹਾਈ ਲੈਵਲ ਦੀ ਮਸ਼ੀਨ ਅਵੇਲੇਬਲ ਆ। ਅੱਖ ਦੇ ਪਿਛਲੇ ਪਰਦੇ ਦੇ ਆਪਰੇਸ਼ਨ ਦੀ ਮਸ਼ੀਨ, ਕਨਸਟੀਲੇਸ਼ਨ ਮਸ਼ੀਨ, ਜਿਹੜੀ ਵਰਲਡ ਦੀ ਸਭ ਤੋਂ ਟੌਪ ਕਲਾਸ ਤੇ ਮਹਿੰਗੀ ਮਸ਼ੀਨ, ਉਹ ਵੀ ਆਪਣੇ ਕੋਲੇ ਅਵੇਲੇਬਲ ਆ। ਤੇ ਲੇਸਿਕ ਲੇਜ਼ਰ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ ਆਪਣੇ ਕੋਲੇ ਅਵੇਲੇਬਲ ਆ। ਬਲਕਿ ਸਾਡੇ ਕੋਲੇ ਕਈ ਵਾਰੀ ਮਰੀਜ਼ ਹੈਰਾਨ ਹੁੰਦੇ ਆ, ਕਹਿੰਦੇ ਸਰ ਅਸੀਂ ਪਟਿਆਲੇ ਵੀ ਚੈੱਕਅਪ ਕਰਾਇਆ ਸੀ, ਉੱਥੇ ਵੀ ਇਹ ਮਸ਼ੀਨਾਂ ਅਵੇਲੇਬਲ ਨਹੀਂ ਸੀ, ਤੁਹਾਡੇ ਕੋਲ ਇੰਨੇ ਛੋਟੇ ਸ਼ਹਿਰ ਦੇ ਵਿੱਚ ਇੰਨੀ ਮਸ਼ੀਨਰੀ ਅਵੇਲੇਬਲ ਆ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮਰੀਜ਼ਾਂ ਨੂੰ ਇਹਦਾ ਭਰਪੂਰ ਬੈਨੀਫਿਟ ਉਠਾਉਣਾ ਚਾਹੀਦਾ ਗਾ।
ਤਾਂ ਜੇਕਰ ਸਰ ਆਪਾਂ ਆਈਜ਼ ਦੀ ਗੱਲ ਕਰੀਏ, ਜਿਵੇਂ ਆਪਣੇ ਹਸਪੀਟਲ ਨਾਮ ਵਾਲਾ ਪ੍ਰੇਮ ਅੱਖਾਂ ਦਾ ਹਸਪਤਾਲ, ਤਾਂ ਜ਼ਿਆਦਾਤਰ ਲੋਕਾਂ ਦੇ ਦਿਮਾਗ 'ਚ ਅੱਜ ਵੀ ਇਹ ਚੀਜ਼ਾਂ ਘਰ ਕਰ ਜਾਂਦੀਆਂ ਨੇ ਕਿ ਸ਼ਾਇਦ ਉੱਥੇ ਇਕੱਲਾ ਆਪਾਂ ਨਿਗਾਹ ਚੈੱਕ ਕਰਦੇ ਹਾਂ ਹਨਾ, ਜਾਂ ਆਪਾਂ ਵੱਧ ਤੋਂ ਵੱਧ ਐਨਕ ਲਗਾ ਕੇ ਦੇ ਦਿੰਦੇ ਹਾਂ। ਪਰ ਇੱਥੇ ਕੀ ਕੀ ਸਹੂਲਤ ਆਉਂਦੀ ਹੈ? ਜੇ ਇੱਕ ਅੱਖ ਦੀ ਬਿਮਾਰੀ ਦੇ ਨਾਲ ਕਿਹੜੀਆਂ ਕਿਹੜੀਆਂ ਜੁੜੀਆਂ ਹੋਈਆਂ ਬਿਮਾਰੀਆਂ ਨੇ ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਆਪਾਂ ਇੱਥੇ ਇਲਾਜ ਕਰ ਰਹੇ ਹਾਂਗੇ?
ਇਹਦੇ ਵਿੱਚ ਵੀਰ ਜੀ ਅੱਖਾਂ ਦੀਆਂ ਜਿਹੜੀਆਂ ਮੇਨ ਬਿਮਾਰੀਆਂ, ਚਿੱਟਾ ਮੋਤੀਆ ਤਾਂ ਤੁਸੀਂ ਜਾਣਦੇ ਹੀ ਹੋ ਕਿ ਚਿੱਟੇ ਮੋਤੀਏ ਦੇ ਆਪਰੇਸ਼ਨ ਤਾਂ ਲੇਟੈਸਟ ਤਕਨੀਕ ਨਾਲ ਹੋ ਹੀ ਰਹੇ ਆ। ਇਸ ਤੋਂ ਇਲਾਵਾ ਸ਼ੂਗਰ ਦੇ ਮਰੀਜ਼ਾਂ ਦੇ ਵਿੱਚ ਅੱਖ ਦਾ ਪਿਛਲਾ ਪਰਦਾ ਆਮ ਤੌਰ ਤੇ ਖਰਾਬ ਹੋ ਜਾਂਦਾ, ਉਹਦੇ ਵਿੱਚ ਖੂਨ ਉਤਰਿਆ ਆਉਂਦਾ, ਉਹਦੇ ਅੱਖ ਦੇ ਵੱਡੇ ਆਪਰੇਸ਼ਨ, ਉਹਦੇ ਵਾਸਤੇ ਸਾਡੇ ਕੋਲੇ ਡਾਕਟਰ ਡੇਵਿਡ ਅਗਰਵਾਲ ਪਟਿਆਲਾ ਤੋਂ ਆਉਂਦੇ ਆਏ ਵੀਰਵਾਰ, ਉਹ ਅੱਖ ਦੇ ਵੱਡੇ ਆਪਰੇਸ਼ਨ ਹਰ ਇੱਕ ਤਰ੍ਹਾਂ ਦੇ ਮਸ਼ੀਨ ਨਾਲ ਆਪਰੇਸ਼ਨ ਕਰਦੇ ਹਨ। ਇੱਥੇ ਆਪਣੇ ਸੈਂਟਰ ਦੇ ਵਿੱਚ ਹੀ ਸਾਰੇ ਆਪਰੇਸ਼ਨ ਹੁੰਦੇ ਹਨ। ਇਸ ਤੋਂ ਇਲਾਵਾ ਕਈ ਮਰੀਜ਼ਾਂ ਦੀ ਅੱਖ ਦੀ ਪੁਤਲੀ ਖਰਾਬ ਹੋ ਜਾਂਦੀ ਆ, ਕੋਰਨੀਆ, ਤਾਂ ਕੋਰਨੀਆ ਦੇ ਸਪੈਸ਼ਲਿਸਟ ਮੈਡਮ ਡਾਕਟਰ ਅਮਨਜੋਤ ਕੌਰ ਸੰਧੂ, ਉਹ ਵੀ ਪਟਿਆਲਾ ਤੋਂ ਆਉਂਦੇ ਆ, ਉਹ ਵੀ ਕੋਰਨੀਆ ਦਾ ਹਰ ਇੱਕ ਤਰ੍ਹਾਂ ਦਾ ਆਪਰੇਸ਼ਨ ਆਪਣੇ ਹਸਪੀਟਲ ਵਿੱਚ ਕਰਦੇ ਆ। ਇਸ ਤੋਂ ਇਲਾਵਾ ਕਾਲੇ ਮੋਤੀਏ ਦੇ ਕਈ ਸਾਰੇ ਮਰੀਜ਼ ਹਨ, ਉਹਦੇ ਵਾਸਤੇ ਚੰਡੀਗੜ੍ਹ ਤੋਂ ਮੈਡਮ ਡਾਕਟਰ ਡੇਜ਼ੀ ਆਉਂਦੇ ਆ, ਉਹ ਕਾਲੇ ਮੋਤੀਏ ਦੇ ਆਪਰੇਸ਼ਨ ਹਰ ਇੱਕ ਤਰ੍ਹਾਂ ਦੇ ਆਪਣੇ ਹਸਪੀਟਲ ਵਿੱਚ ਕਰਦੇ ਹਨ। ਛੋਟੇ ਬੱਚਿਆਂ ਦੀਆਂ ਅੱਖਾਂ ਦੇ ਸਪੈਸ਼ਲਿਸਟ ਡਾਕਟਰ ਅਮਿਤ ਗੁਪਤਾ ਅੰਬਾਲੇ ਤੋਂ ਆਉਂਦੇ ਆ, ਉਹ ਨਾਰਥ ਇੰਡੀਆ ਦੇ ਸਭ ਤੋਂ ਟੌਪ ਮੋਸਟ ਡਾਕਟਰ ਆ, ਉਹ ਵੀ ਆਪਣੇ ਹਸਪੀਟਲ ਆ ਕੇ ਸਕੁਇੰਟ ਦਾ ਆਪਰੇਸ਼ਨ, ਬੱਚਿਆਂ ਦੇ ਅੱਖਾਂ ਦੇ ਟੇਢੇਪਨ ਦੇ, ਤਿਰਛੇਪਨ ਦੇ ਆਪਰੇਸ਼ਨ, ਹਰ ਇੱਕ ਤਰ੍ਹਾਂ ਦੇ ਆਪਰੇਸ਼ਨ ਆਪਣੇ ਹਸਪੀਟਲ ਵਿੱਚ ਕਰਦੇ ਹਨ।
ਕੁੱਲ ਮਿਲਾ ਕੇ ਅੱਖ ਦਾ ਕੋਈ ਵੀ ਐਸਾ ਆਪਰੇਸ਼ਨ ਨਹੀਂ ਜਿਹੜਾ ਆਪਣੇ ਇੱਥੇ ਬਰਨਾਲੇ ਨਹੀਂ ਹੁੰਦਾ। ਤਾਂ ਮੈਂ ਸਮਝਦਾ ਮਰੀਜ਼ ਨੂੰ ਕਿਸੇ ਵੀ ਪੱਖੋਂ ਲੁਧਿਆਣੇ, ਚੰਡੀਗੜ੍ਹ ਜਾਣ ਦੀ ਜ਼ਰੂਰਤ ਨਹੀਂ ਅਤੇ ਜਿਹੜੇ ਪ੍ਰਾਈਸ ਦੇ ਵਿੱਚ, ਜਿਹੜੀ ਕੋਸਟ ਦੇ ਉੱਤੇ ਆਪਾਂ ਅੱਖਾਂ ਦੇ ਆਪਰੇਸ਼ਨ ਕਰ ਰਹੇ ਹਾਂ, ਉਹ ਬਰਨਾਲੇ ਸ਼ਹਿਰ ਦੇ ਵਿੱਚ ਉਹ ਇੱਕ ਆਪਦੇ ਆਪ ਦੇ ਵਿੱਚ ਹੀ ਇੱਕ ਐਗਜ਼ਾਮਪਲ ਆ ਵੀ ਇੰਨੇ ਸਸਤੇ ਰੇਟ ਤੇ ਐਡੇ ਮੇਜਰ ਆਪਰੇਸ਼ਨ ਹੋ ਰਹੇ ਨੇ।
ਜੀ, ਤਾਂ ਸਰ, ਜਿਵੇਂ ਆਮ ਤੌਰ ਤੇ ਹੁੰਦਾ ਨਾ ਵੀ ਜਦੋਂ ਕੋਈ ਡਾਕਟਰ ਬਾਹਰੋਂ ਬੁਲਾਉਂਦੇ ਹਾਂ ਆਪਾਂ, ਜਾਂ ਪਹਿਲਾਂ ਤਾਂ ਆਮ ਤੌਰ ਤੇ ਕਹਿ ਦਿੰਦੇ ਵੀ ਜਿਵੇਂ ਕਈ ਹਸਪੀਟਲ ਹੁੰਦੇ ਨੇ, ਹਰ ਕੋਈ ਉਹੋ ਜਿਹਾ ਵੀ ਨਹੀਂ ਹੁੰਦਾ ਤੇ ਹਰ ਕੋਈ ਉਹੋ ਜਿਹਾ ਵੀ ਨਹੀਂ ਹੁੰਦਾ। ਜਿਵੇਂ ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਆਹ ਬਿਮਾਰੀ ਲਈ ਤੁਸੀਂ ਫਲਾਣੀ ਜਗ੍ਹਾ ਸ਼ਹਿਰ ਚਲੇ ਆਓ, ਉੱਥੇ ਆਹ ਡਾਕਟਰ ਨੂੰ ਮਿਲ ਲਓ, ਕਿਉਂਕਿ ਅੱਜ ਕੱਲ੍ਹ ਇੱਕ ਕਮਿਸ਼ਨ ਸਿਸਟਮ ਵੀ ਸੈੱਟ ਹੋਇਆ ਹੁੰਦਾ। ਪਰ ਤੁਹਾਡੇ ਮਨ ਦੇ ਵਿੱਚ ਕਿਵੇਂ ਆਇਆ ਵੀ ਆਪਾਂ ਡਾਕਟਰ ਨੂੰ ਇੱਥੇ ਬੁਲਾ ਲਈਏ, ਕਿਉਂਕਿ ਮਰੀਜ਼ ਵੱਧ ਹੁੰਦੇ ਨੇ, ਡਾਕਟਰ ਨੇ ਇਕੱਲੇ ਨੇ ਆਉਣਾ ਹੁੰਦਾ ਹੈ। ਤਾਂ ਕਿਵੇਂ ਇਹ ਮਨ ਦੇ ਵਿੱਚ ਆਈ ਚੀਜ਼ ਵੀ ਆਪਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਖ-ਵੱਖ ਸਪੈਸ਼ਲਿਸਟ ਨੇ ਜਿਹੜੇ ਜਾਂ ਇੰਟਰਨੈਸ਼ਨਲ ਲੈਵਲ ਤੇ ਡਾਕਟਰ ਨੇ ਜਿਹੜੇ ਆਪਾਂ ਜਿਨ੍ਹਾਂ ਨੂੰ ਬਰਨਾਲੇ ਵਿੱਚ ਲੈ ਕੇ ਆ ਰਹੇ ਹਾਂਗੇ?
ਵੀਰ ਜੀ, ਜਦੋਂ ਕੋਈ ਮਰੀਜ਼ ਨੂੰ ਅਸੀਂ ਰੈਫਰ ਕਰਦੇ ਹਾਂ, ਉਹ ਮਰੀਜ਼ ਨੂੰ ਕੋਈ ਲੁਧਿਆਣੇ ਜਾਂ ਚੰਡੀਗੜ੍ਹ ਜਾਣਾ ਪੈਂਦਾ, ਉਹ ਮਰੀਜ਼ ਦੇ ਨਾਲ ਇੱਕ ਵਾਰਸ ਵੀ ਚਾਹੀਦਾ, ਉਹਨੂੰ ਕੋਈ ਉਹ ਟੈਕਸੀ 'ਤੇ ਜਾਂ ਬੱਸ 'ਤੇ ਲੈ ਕੇ ਜਾਊਗਾ, ਉਹਦਾ ਕਿਰਾਇਆ ਭਾੜਾ ਫੁੱਟ ਜਾਂਦਾ, ਅੱਗੇ ਉਹਨੂੰ ਸਾਰੀ ਦਿਹਾੜੀ ਉੱਥੇ ਵੇਟ ਕਰਨੀ ਪੈਂਦੀ ਹੈ, ਕਈ ਵਾਰੀ ਉਹ ਫੇਰ ਅੱਗੇ ਟਾਈਮ ਪਾ ਦਿੰਦੇ ਆ, ਤਾਂ ਮਰੀਜ਼ ਨੂੰ ਦੋ ਜਾਂ ਤਿੰਨ ਗੇੜਿਆਂ ਵਿੱਚ ਬੱਸ ਹੋ ਜਾਂਦੀ ਹੈ। ਜੇ ਮਰੀਜ਼ ਨੂੰ ਇੱਥੇ ਲੋਕਲ ਵਿੱਚੋਂ ਟਰੀਟਮੈਂਟ ਮਿਲੇ ਤਾਂ ਮਰੀਜ਼ ਦੇ ਵਾਸਤੇ ਬਹੁਤ ਸੌਖਾ ਹੋ ਜਾਂਦਾ। ਬਹੁਤ ਘੱਟ ਖਰਚੇ ਦੇ ਵਿੱਚ ਮਰੀਜ਼ ਕਹਿੰਦੇ ਜੀ ਸਾਡਾ ਲੋਕਲ ਦੇ ਵਿੱਚ ਟਰੀਟਮੈਂਟ ਹੋ ਰਿਹਾ, ਉਹਨਾਂ ਵਾਸਤੇ ਇੱਕ ਵਰਦਾਨ ਸਾਬਿਤ ਹੋ ਰਿਹਾ। ਜਦੋਂ ਇੱਕ ਦੋ ਸਪੈਸ਼ਲਿਟੀ ਸ਼ੁਰੂ ਕੀਤੀਆਂ, ਉਹਨਾਂ ਦਾ ਰਿਸਪੌਂਸ ਦੇਖਦੇ ਹੋਏ ਸਾਨੂੰ ਇੰਨਾ ਵਧੀਆ ਰਿਸਪੌਂਸ ਮਿਲਿਆ ਮਰੀਜ਼ਾਂ ਦਾ, ਤਾਂ ਉਹਨਾਂ ਨੇ ਐਪਰੀਸ਼ੀਏਟ ਕੀਤਾ ਵੀ ਡਾਕਟਰ ਸਾਹਿਬ, ਤੁਸੀਂ ਇਹ ਬਾਕੀ ਆਪਰੇਸ਼ਨ ਵੀ ਇੱਥੇ ਬਰਨਾਲੇ ਵਿੱਚ ਸ਼ੁਰੂ ਕਰੋ। ਤਾਂ ਅਸੀਂ ਕੋਸ਼ਿਸ਼ ਕਰਦੇ ਕਰਦੇ, ਉਪਰਾਲੇ ਕਰਦੇ ਕਰਦੇ ਹਰ ਇੱਕ ਤਰ੍ਹਾਂ ਦੀ ਮਸ਼ੀਨਰੀ, ਹਰ ਇੱਕ ਤਰ੍ਹਾਂ ਦੇ ਡਾਕਟਰ ਇੱਥੇ ਲੈ ਕੇ ਆਏ ਹਾਂ ਤਾਂ ਕਿ ਮਰੀਜ਼ਾਂ ਨੂੰ ਕਿਤੇ ਵੀ ਬਾਹਰ ਭੱਜਣ ਦੀ ਲੋੜ ਨਾ ਪਵੇ।
ਜੀ, ਤਾਂ ਆਪਾਂ ਕਹਿ ਸਕਦੇ ਕਿ ਜਦੋਂ ਇੱਥੇ ਮਰੀਜ਼ਾਂ ਦਾ ਟਰੀਟਮੈਂਟ ਹੁੰਦਾ ਹੈ ਤਾਂ ਕਿੰਨੇ ਕੁ ਟਾਈਮ ਦੇ ਵਿੱਚ ਆਪਰੇਟ ਤੋਂ ਬਾਅਦ ਜਾਂ ਟਰੀਟਮੈਂਟ ਤੋਂ ਬਾਅਦ ਬੰਦਾ ਕੰਫਰਟ ਹੋ ਜਾਂਦਾ, ਬੰਦੇ ਨੂੰ ਵਧੀਆ ਦਿਖਣ ਲੱਗ ਜਾਂਦਾ ਤੇ ਉਹਦੀਆਂ ਅੱਖਾਂ ਕੰਮ ਕਰਨ ਲੱਗ ਜਾਂਦੀਆਂ?
ਮਰੀਜ਼ ਨੂੰ ਆਪਰੇਸ਼ਨ ਕਰਕੇ ਵੀਰ ਜੀ, ਸਾਰੇ ਮਰੀਜ਼ਾਂ ਨੂੰ ਉਦੋਂ ਮੌਕੇ ਤੇ ਹੀ ਛੁੱਟੀ ਦੇ ਦਿੱਤੀ ਜਾਂਦੀ ਹੈ। 99% ਮਰੀਜ਼ਾਂ ਨੂੰ ਘਰੇ ਭੇਜ ਦਿੱਤਾ ਜਾਂਦਾ ਹੈ। ਕਿਸੇ ਵੀ ਮਰੀਜ਼ ਨੂੰ ਰਾਤ ਨੂੰ ਐਡਮਿਟ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਅੱਖ ਦੇ ਆਪਰੇਸ਼ਨ ਦੇ ਵਿੱਚ। ਅਗਲੇ ਦਿਨ ਆ ਕੇ ਮਰੀਜ਼ ਚੈੱਕਅਪ ਕਰਵਾ ਜਾਂਦਾ ਹੈ, ਅਗਲੇ ਨੂੰ ਲੋਕਲ ਦੇ ਵਿੱਚ ਘਰ ਵਰਗੀ ਸਹੂਲਤ ਲੱਗਦੀ ਹੈ। ਜਦੋਂ ਮਰੀਜ਼ਾਂ ਵੱਲੋਂ ਐਪਰੀਸੀਏਸ਼ਨ ਮਿਲਦੀ ਆ, ਇਹੀ ਐਪਰੀਸੀਏਸ਼ਨ ਸਾਡੀ ਮੋਟੀਵੇਸ਼ਨ ਬਣਦੀ ਹੈ।
ਤਾਂ ਸਰ, ਜਿਵੇਂ ਬਾਕੀ ਸ਼ਹਿਰਾਂ ਦੀ ਗੱਲ ਕਰੀਏ ਤਾਂ ਮਰੀਜ਼ ਨੂੰ ਉੱਥੇ ਕਈ ਵਾਰ ਹਫ਼ਤਾ ਵੀ ਰੁਕਣਾ ਪੈ ਜਾਂਦਾ ਹੈ, 10 ਦਿਨ ਵੀ ਰੁਕਣਾ ਪੈਂਦਾ, ਤਾਂ ਕਈ ਵਾਰ ਇਹੋ ਜਿਹਾ ਹੁੰਦਾ, ਕਿਉਂਕਿ ਅੱਜ ਕੱਲ੍ਹ ਸਰ ਮਤਲਬ ਕੁਛ ਇਹ ਲਾ ਲਓ ਵੀ ਖਰਚੇ ਪੈ ਜਾਂਦੇ ਨੇ, ਹਨਾ, ਬੰਦਾ ਉੱਥੇ ਮਹੀਨਾ ਮਹੀਨਾ ਵੀ ਰੁਕ ਜਾਂਦਾ। ਤਾਂ ਆਪਾਂ ਕਹਿ ਸਕਦੇ ਕਿ ਇੱਥੇ ਵੀ ਮਰੀਜ਼ ਜਿਸ ਦਿਨ ਆਉਂਦਾ ਤੇ ਉਸ ਦਿਨ ਹੀ ਛੁੱਟੀ ਲੈ ਕੇ ਚਲਾ ਜਾਂਦਾ?
100% ਮਰੀਜ਼ ਸਾਡੇ ਅੱਖ ਦੇ ਆਪਰੇਸ਼ਨ ਕਰਕੇ ਕਿਸੇ ਵੀ ਮਰੀਜ਼ ਨੂੰ ਰਾਤ ਰੁਕਣ ਦੀ ਜ਼ਰੂਰਤ ਨਹੀਂ ਹੈ। ਉਹਨੂੰ 5-7 ਮਿੰਟ ਦਾ ਆਪਰੇਸ਼ਨ ਹੁੰਦਾ ਹੈ। ਅੱਖ ਦਾ ਆਪਰੇਸ਼ਨ ਕੋਈ ਜ਼ਿਆਦਾ ਲੰਬਾ ਆਪਰੇਸ਼ਨ ਨਹੀਂ ਹੁੰਦਾ। ਹੁਣ ਅੱਜ ਕੱਲ੍ਹ ਮਸ਼ੀਨਾਂ ਦੀ ਮਦਦ ਨਾਲ ਬਹੁਤ ਸੌਖਾ ਹੋ ਗਿਆ। ਆਪਰੇਸ਼ਨ ਕਰਕੇ ਮੌਕੇ ਤੇ ਹੀ ਛੁੱਟੀ ਕਰ ਦਿੱਤੀ ਜਾਂਦੀ ਹੈ। ਅਗਲੇ ਦਿਨ ਸਵੇਰ ਚੈੱਕਅਪ ਕਰਵਾ ਜਾਂਦਾ, ਮਰੀਜ਼ ਨੂੰ ਰਾਤ ਰੁਕਣ ਦੀ ਲੋੜ ਨਹੀਂ ਹੈ।
ਤਾਂ ਜਿਵੇਂ ਸਰ ਆਪਾਂ ਸੋਸ਼ਲੀ ਵੀ ਆਪਾਂ ਕੰਮ ਕਰ ਰਹੇ ਹਾਂ, ਸੁਸਾਇਟੀ ਲਈ ਵੀ ਵਰਕ ਕਰ ਰਹੇ ਹਾਂ ਆਪਾਂ, ਇਸ ਦੇ ਨਾਲ ਨਾਲ ਆਪਾਂ ਕਿੰਨੀ ਵੱਡੀ ਟੀਮ ਹੈ ਜਿਹੜੀ ਜਿਹਨੂੰ ਆਪਾਂ ਰੁਜ਼ਗਾਰ ਦਿੱਤਾ ਹੋਇਆ, ਤਾਂ ਹੋਰ ਬਹੁਤ ਸਾਰੇ ਖਰਚੇ ਹੋ ਜਾਂਦੇ ਨੇ। ਤਾਂ ਫਿਰ ਸਰ ਇਹ ਕਿਵੇਂ ਖਰਚੇ ਮੈਨੇਜ ਕਰ ਰਹੇ? ਕਿਉਂਕਿ ਆਪਾਂ ਤਾਂ ਇੱਕ ਤਰ੍ਹਾਂ ਕਹਿ ਸਕਦੇ ਕਿ ਨੋ ਪ੍ਰੋਫਿਟ ਨੋ ਲੋਸ ਤੇ ਜਿਹੜਾ ਆਪਾਂ ਸਾਰਾ ਟ੍ਰੀਟਮੈਂਟ ਦੇ ਰਹੇ, ਤੇ ਜੇਕਰ ਕੋਈ ਬੈਨੀਫਿਟ ਹੁੰਦਾ ਵੀ ਹੈ ਜਾਂ ਥੋੜ੍ਹਾ ਜਿਹਾ ਆਪਾਂ ਨੂੰ ਅਰਨ ਵੀ ਹੁੰਦਾ, ਪਰ ਉਹੋ ਜਿਹੀ ਆਪਾਂ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਦੀ ਮਦਦ ਵੀ ਕਰ ਦਿੰਦੇ ਹਾਂ। ਤੇ ਇਹ ਸਾਰੀ ਚੀਜ਼ਾਂ ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ? ਕਿਉਂਕਿ ਜੇ ਮੈਂ ਆਪਣੀ ਵੀ ਗੱਲ ਕਰਾਂ ਤਾਂ ਮੈਂ ਵੀ ਇੱਕ ਇੱਕ ਵਾਰ ਆ ਕੇ ਸਾਨੂੰ ਵੀ ਇਹ ਹੋ ਜਾਂਦਾ ਵੀ ਯਾਰ ਉਹ ਕੰਮ ਛੱਡ ਦਈਏ ਜਿਹ 'ਚੋਂ ਕੁਝ ਬਣਦਾ ਨਹੀਂ।
ਜੀ ਸਰ, ਉਹਦੇ ਵਿੱਚ ਉਹਦੇ ਮਗਰ ਮੋਟੀਵੇਸ਼ਨ ਸਾਡੇ ਪਿਤਾ ਜੀ ਦੀ ਹੈ। ਸਾਡੇ ਪਿਤਾ ਜੀ ਹੋਮਿਓਪੈਥੀ ਦੀ ਪ੍ਰੈਕਟਿਸ ਕਰਦੇ ਸੀ।
ਜੀ।
ਉਹ 10 ਰੁਪਏ ਦੇ ਵਿੱਚ ਮਰੀਜ਼ ਨੂੰ ਦਵਾਈ ਦਿੰਦੇ ਸੀ ਅਤੇ ਉਹਨਾਂ ਨੇ ਮੈਨੂੰ ਇੱਕੋ ਹੀ ਗੱਲ ਸਮਝਾਈ, ਕਹਿੰਦੇ ਬੇਟਾ 10 ਰੁਪਏ ਦੇ ਵਿੱਚ ਵੀ ਮੇਰੀ ਸਾਰੀ ਕਬੀਲਦਾਰੀ ਨਿਬੜ ਗਈ, ਤੁਸੀਂ ਤਾਂ ਫੇਰ ਵੀ 100 ਰੁਪਈਆ ਫੀਸ ਲੈਂਦੇ ਹੋ, ਕੋਈ ਆਪਣੀ ਕਬੀਲਦਾਰੀ ਰੋਜੀ ਰੋਟੀ 100 ਰੁਪਏ 'ਚ ਵੀ ਚੱਲ ਜੂਗੀ, ਕੋਈ ਕਮੀ ਨਹੀਂ ਰਹਿੰਦੀ। ਤਾਂ ਮੈਂ ਸਮਝਦਾ ਵੀ ਜੇ ਡਾਕਟਰ ਥੋੜ੍ਹਾ ਜਿਹਾ ਲਿਬਰਲ ਹੋ ਕੇ ਚੱਲ ਪੈਣ। ਅਸੀਂ ਪਹਿਲਾਂ ਸ਼ੁਰੂ ਸ਼ੁਰੂ 'ਚ ਕਾਫੀ ਸਾਲ 50 ਰੁਪਏ ਦੇ ਉੱਤੇ ਪਰਚੀ ਫੀਸ ਦੇ ਉੱਤੇ ਪ੍ਰੈਕਟਿਸ ਕਰਦੇ ਰਹੇ।
ਜੀ।
ਹੁਣ ਸਾਡੀ ਫੀਸ ਨਵੀਂ ਪਰਚੀ 150 ਰੁਪਈਆ, ਪੁਰਾਣੀ 100 ਰੁਪਈਆ। ਆਪਰੇਸ਼ਨਾਂ ਦੇ ਵੀ ਖਰਚੇ ਸਾਡੇ ਬਹੁਤ ਹੀ ਮਿਨੀਮਮ ਰੱਖੇ ਹੋਏ ਆ, ਘੱਟ ਰੱਖੇ ਹੋਏ ਆ। ਸਾਨੂੰ ਇਹ ਕੋਸ਼ਿਸ਼ ਹੁੰਦੀ ਹੈ ਵੀ ਸਾਡਾ ਹੋਸਪਿਟਲ ਦਾ ਖਰਚਾ ਨਿਕਲ ਜੇ, ਮਸ਼ੀਨਾਂ ਦੀਆਂ ਕਿਸ਼ਤਾਂ ਨਿਕਲ ਜਾਣ, ਪਰ ਮਰੀਜ਼ ਦੇ ਉੱਤੇ ਬੋਝ ਨਾ ਪਵੇ। ਸਗੋਂ ਇਹ ਮੈਂ ਚਾਹੁੰਦਾ ਵੀ ਸਾਰੇ ਡਾਕਟਰਾਂ ਨੂੰ ਚਾਹੀਦਾ ਵੀ ਜੇ ਆਪਾਂ ਥੋੜ੍ਹਾ ਜਿਹਾ ਸੇਵਾ ਭਾਵ ਨਾਲ ਚੱਲੀਏ ਤਾਂ ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਮਾਲਕ ਨੇ ਸਾਨੂੰ ਜਿਹੜਾ ਡਾਕਟਰੀ ਦਾ ਪੇਸ਼ਾ ਦਿੱਤਾ, ਇੱਕ ਸੇਵਾ ਦਾ ਪੇਸ਼ਾ ਦਿੱਤਾ ਗਾ, ਤਾਂ ਆਪਾਂ ਨੂੰ ਸੇਵਾ ਭਾਵ ਨਾਲ ਕੋਸ਼ਿਸ਼ ਕਰਨੀ ਚਾਹੀਦੀ ਆ।
ਜੀ।
ਜੇ ਆਪਾਂ ਇਹਨੂੰ ਬਿਜ਼ਨਸ ਨਾ ਮੰਨਦੇ ਹੋਏ ਕੰਮ ਕਰਾਂਗੇ ਤਾਂ ਆਪਣਾ ਥੋੜ੍ਹੇ ਪੈਸੇ 'ਚ ਵੀ ਗੁਜ਼ਾਰਾ ਹੋ ਸਕਦਾ।
ਜੀ। ਜੀ। ਤਾਂ ਜਿਵੇਂ ਸਰ ਇੱਧਰ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹੋ, ਲੋਕਾਂ ਨੂੰ ਚਾਨਣ ਕਰ ਰਹੇ ਹੋ, ਵੈਸੇ ਵੀ ਚਾਨਣ ਕਰ ਰਹੇ ਹੋ ਤੇ ਇਲਾਜ ਕਰਕੇ ਵੀ ਚਾਨਣ ਕਰ ਰਹੇ ਹੋ, ਇਸ ਦੇ ਨਾਲ ਨਾਲ ਜਿਵੇਂ ਤੁਹਾਡੇ ਧਰਮ ਪਤਨੀ ਨੇ, ਉਹ ਵੀ ਜਨਾਨਾ ਰੋਗਾਂ ਦੇ ਵਿੱਚ ਮਾਹਰ ਨੇ। ਹਾਲਾਂਕਿ ਅੱਜ ਕੱਲ੍ਹ ਬੰਦਾ ਜੇ ਨੌਕਰੀ ਕਰੇ ਤਾਂ 1.5 ਤੋਂ ਲੱਖ ਰੁਪਇਆ ਮਿਲਦਾ, 2 ਵਜੇ ਘਰ 'ਚ ਛੁੱਟੀ ਕਰਕੇ ਬੰਦਾ ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰਦਾ। ਪਰ ਦੇਖਦੇ ਹਾਂ ਉੱਧਰ ਵੀ ਅਸੀਂ ਦੇਖ ਕੇ ਆਏ ਹਾਂ, ਮੈਡਮ ਵੀ ਆਪਣੀ ਡਿਊਟੀ ਦੇ ਉੱਤੇ ਬਰਕਰਾਰ ਨੇ, ਤੁਸੀਂ ਵੀ ਇੱਧਰ ਬੈਠੇ ਹੋਵੋਗੇ। ਤਾਂ ਸਰ ਫਿਰ ਮੈਮ ਵੀ ਸਰਵਿਸ ਦੇ ਰਹੇ ਨਾਲ, ਤਾਂ ਲੋਕਾਂ ਨੂੰ ਜ਼ਿਆਦਾਤਰ ਇਹ ਨਹੀਂ ਪਤਾ ਵੀ ਇੱਥੇ ਲੇਡੀਜ਼ ਦਾ ਵੀ ਇਲਾਜ ਕੀਤਾ ਜਾਂਦਾ, ਤਾਂ ਉੱਧਰ ਕੀ ਕੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈਗਾ?
ਉੱਧਰ ਵੀ ਵੀਰ ਜੀ ਲੇਡੀਜ਼ ਦਾ ਹਰ ਇੱਕ ਤਰ੍ਹਾਂ ਦਾ ਟਰੀਟਮੈਂਟ, ਜਿਵੇਂ ਕਿ ਨਾਰਮਲ ਡਿਲੀਵਰੀ ਹੋ ਗਈ, ਸਜੇਰੀਅਨ ਹੋ ਗਿਆ, ਕੋਈ ਹੋਰ ਬੱਚੇਦਾਨੀ ਦੀਆਂ ਪ੍ਰੋਬਲਮ ਆ, ਹਰ ਇੱਕ ਤਰ੍ਹਾਂ ਦਾ ਇਲਾਜ ਉੱਧਰ ਕੀਤਾ ਜਾਂਦਾ ਗਾ।
ਜੀ। ਜੀ।
ਨਾਲ ਨਾਲ ਗਾਇਨੀ ਦਾ ਵੀ ਇਲਾਜ ਨਾਲ ਚੱਲ ਰਿਹਾ ਗਾ।
ਜੀ। ਤਾਂ ਇੱਥੇ ਇੱਕ ਤੁਸੀਂ ਸਿਜੇਰੀਅਨ ਦੀ ਤੇ ਨੋਰਮਲ ਡਿਲੀਵਰੀ ਦੀ ਗੱਲ ਕਰੀਏ, ਅੱਜ ਕੱਲ੍ਹ ਨਾ ਇੱਕ ਜ਼ਿਆਦਾਤਰ ਇਹ ਫੈਕਟਰ ਬਣਿਆ ਹੋਇਆ, ਗੌਰਮੈਂਟ ਹੋਸਪਿਟਲ ਦੀ ਗੱਲ ਕਰ ਲਓ ਚਾਹੇ ਪ੍ਰਾਈਵੇਟ 'ਚ, ਕਿ ਸਜੀਰੀਅਨ ਨੂੰ ਪ੍ਰੈਫਰ ਕੀਤਾ ਜਾਂਦਾ, ਉੱਥੇ ਬੰਦਾ ਡਰ ਜਾਂਦਾ, ਤਾਂ ਉਹਨੂੰ ਨੋਰਮਲ ਲਈ ਜਦੋਂ ਪ੍ਰੈਫਰ ਕੀਤਾ ਜਾਂਦਾ ਤਾਂ ਮਰੀਜ਼ 'ਤੇ ਬੋਝ ਹੀ ਇੰਨਾ ਪੈ ਜਾਂਦਾ ਤੇ ਉਹ ਮਜਬੂਰ ਵੀ ਹੁੰਦਾ, ਡਰ ਬਣ ਜਾਂਦਾ ਉਹਦੇ ਮਨ 'ਚ। ਤਾਂ ਸਰ ਆਪਾਂ ਕੀ ਸੋਚ ਕੇ ਚੱਲਦੇ ਹੁੰਦੇ ਆ ਵੀ ਪੇਸ਼ੈਂਟ ਨੂੰ ਕਿਸ ਤਰ੍ਹਾਂ, ਜਿਵੇਂ ਇਹੋ ਜਿਹਾ ਕੋਈ ਕੇਸ ਆ ਜਾਂਦਾ ਡਿਲੀਵਰੀ ਵਾਲਾ, ਤਾਂ ਆਪਣੀ ਕੀ ਕੋਸ਼ਿਸ਼ ਰਹਿੰਦੀ ਹੈ ਉਸ ਟਾਈਮ?
ਸਰ ਕੋਸ਼ਿਸ਼ ਇਹੀ ਹੁੰਦੀ ਆ ਵੀ ਪੇਸ਼ੈਂਟ ਨੂੰ ਮੋਟੀਵੇਟ ਕਰੀਦਾ ਵੀ ਨਾਰਮਲ ਡਿਲੀਵਰੀ ਹੋ ਜੇ ਤਾਂ ਸਭ ਤੋਂ ਬੈਸਟ ਹੈ।
ਜੀ।
ਪਰ ਜਿਹੜੇ ਕੇਸ ਦੇ ਵਿੱਚ ਕਿਸੇ ਟਾਈਮ ਕਈ ਵਾਰੀ ਹਾਲਾਤ ਇਸ ਤਰ੍ਹਾਂ ਦੇ ਹੋ ਜਾਂਦੇ ਆ ਜਿੱਥੇ ਕੋਈ ਬੱਚੇ ਦੀ ਜਾਨ ਨੂੰ ਖਤਰਾ ਹੋ ਸਕਦਾ ਜਾਂ ਕੋਈ ਬਲੱਡ ਪ੍ਰੈਸ਼ਰ ਵੱਧਦਾ ਜਾਂ ਕਈ ਇਸ ਤਰ੍ਹਾਂ ਦੀਆਂ ਮੈਡੀਕਲ ਕੰਡੀਸ਼ਨਾਂ ਜਿੱਥੇ ਐਮਰਜੈਂਸੀ ਕੋਈ ਸਜੇਰੀਅਨ ਕਰਨਾ ਪੈਂਦਾ, ਉੱਥੇ ਸਜੇਰੀਅਨ ਵੀ ਕਰਨਾ ਪੈਂਦਾ।
ਜੀ। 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 ਜੀ।
ਪਰ ਕੋਸ਼ਿਸ਼ ਇਹੀ ਹੁੰਦੀ ਹੈ ਵੀ ਜੇ ਨਾਰਮਲ ਡਿਲੀਵਰੀ ਹੋ ਜੇ ਤਾਂ ਸਭ ਤੋਂ ਬੈਸਟ ਆ।
ਜੀ। ਤਾਂ ਵੈਸੇ ਤਾਂ ਜ਼ਿਆਦਾਤਰ ਲੇਡੀਜ਼ ਰੋਗਾਂ ਦੇ ਲਈ ਲੋਕ ਹੋਰ ਬਹੁਤ ਸਾਰੇ ਹੋਸਪਿਟਲ ਜਾਂਦੇ ਨੇ, ਤੇ ਮੇਰੇ ਖਿਆਲ ਖਿਆਲ 'ਚ ਮਰੀਜ਼ਾਂ ਨੂੰ ਹਜੇ ਇਸ ਮਾਮਲੇ 'ਚ ਜਾਣਕਾਰੀ ਵੀ ਨਹੀਂ ਹੈਗੀ।
ਹਾਂਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ ਮਰੀਜ਼ਾਂ ਨੂੰ ਵੀ ਜੇਕਰ ਬਾਹਰ ਅੰਦਰ ਇਲਾਜ ਕਰਾਉਂਦੇ ਨੇ, ਇੱਥੇ ਕਿੰਨੇ ਰੁਪਏ ਦਾ ਮਰੀਜ਼ ਦਾ ਫਾਇਦਾ ਹੁੰਦਾ ਤੇ ਕਿਸ ਕਿਸ ਤਰ੍ਹਾਂ ਦੀ ਸਹੂਲਤ ਜਿਹੜੀ ਮਰੀਜ਼ ਨੂੰ ਜਨਾਨਾ ਰੋਗਾਂ ਵਾਲੇ ਹਸਪੀਟਲ 'ਚ ਮਿਲਣ ਵਾਲੀ ਹੈ?
ਜਨਾਨਾ ਰੋਗਾਂ ਦੇ ਵਿੱਚ ਵੀ ਜੀ ਨਾਰਮਲ ਡਿਲੀਵਰੀ ਵੀ ਬੜੀ ਜੈਨੂਇਨ ਰੇਟ 'ਤੇ ਕੀਤੀ ਜਾਂਦੀ ਹੈ, ਪ੍ਰਾਈਵੇਟ ਹਸਪੀਟਲ ਨਾਲੋਂ ਘੱਟ ਰੇਟ 'ਤੇ, ਸਜੇਰੀਅਨ ਵੀ ਘੱਟ ਰੇਟ 'ਤੇ ਕੀਤੇ ਜਾਂਦੇ ਹਨ। ਇਸ ਦੇ ਨਾਲ ਨਾਲ ਕੈਸ਼ਲੈਸ ਸਰਵਿਸਿਜ਼ ਆ, ਇੰਸ਼ੋਰੈਂਸ ਸਰਵਿਸਿਜ਼ ਆ, ਕੈਸ਼ਲੈਸ TPA ਦੇ ਤਹਿਤ ਵੀ ਕੇਸ ਕੀਤੇ ਜਾਂਦੇ ਹਨ। ਜੇ ਕਿਸੇ ਮਰੀਜ਼ ਦਾ ਕੈਸ਼ TPA ਹੈ, ਇੰਸ਼ੋਰੈਂਸ ਹੋਈ ਵੀ ਆ, ਤਾਂ ਉਹਦਾ ਕੋਈ ਖਰਚਾ ਨਹੀਂ ਆਉਂਦਾ, ਉਹਨੂੰ ਫ੍ਰੀ ਆਫ ਕਾਸਟ ਟਰੀਟਮੈਂਟ ਹੋ ਜਾਂਦਾ ਗਾ।
ਤੇ ਸਰ, ਆਹ ਤੁਹਾਡਾ ਬਹੁਤ ਸੋਹਣਾ ਪੁਆਇੰਟ ਸੀਗਾ, ਮੈਂ ਨੀਚੇ ਬੋਰਡ ਵੀ ਪੜ੍ਹ ਰਿਹਾ ਸੀ। ਜਿਹੜੀ ਕੈਸ਼ਲੈਸ ਦੀ ਸੁਵਿਧਾ ਉਹ ਡਾਕਟਰ ਪ੍ਰੇਮ ਅੱਖਾਂ ਦੇ ਹਸਪੀਟਲ ਤੇ ਜਨਾਨਾ ਰੋਗਾਂ ਦੋਨਾਂ ਦੇ ਵਿੱਚ ਹੀ ਹੈ। ਜੇਕਰ ਕੋਈ ਆਪਣਾ ਬੀਮਾ ਕਾਰਡ ਲੈ ਕੇ ਆਉਂਦਾ ਜਾਂ ਜਿਵੇਂ ਅੱਜ ਕੱਲ੍ਹ ਸਰਕਾਰ ਦੀ ਕੋਈ ਸਹੂਲਤ ਹੁੰਦੀ ਹੈ, ਤਾਂ ਜਾਣੀ ਕਿ ਕੈਸ਼ਲੈਸ ਦਾ ਮਤਲਬ ਵੀ ਆਪਾਂ ਇਕੱਲਾ ਉਹ ਤੋਂ ਕੁਝ ਵੀ ਨਹੀਂ ਲੈਣਾ ਆਪਾਂ।
ਵੀਰ ਜੀ, ਜਿਹੜੀ ਜਿਹੜੀ ਉਹਦੀ ਪਾਲਿਸੀ ਦੇ ਵਿੱਚ ਇਲਾਜ ਹੋਏਗਾ, ਉਹ ਇੱਥੇ ਆਪਣੇ ਹਸਪੀਟਲ ਵਿੱਚ ਹੁੰਦਾ ਹੈ। ਜਿਵੇਂ ਕਿ ਹੁਣ ਕਈ ਵਾਰੀ 5 ਲੱਖ ਵਾਲੇ ਪੇਸ਼ੈਂਟ ਆ ਜਾਂਦੇ ਆ, ਜਿਨ੍ਹਾਂ ਦਾ 5 ਲੱਖ ਦਾ ਇੰਸ਼ੋਰੈਂਸ ਹੋਇਆ ਵਾ ਆਪਣਾ ਆਯੁਸ਼ਮਾਨ ਦੇ ਤਹਿਤ, ਉਹਦੇ ਵਿੱਚ ਚਿੱਟੇ ਮੋਤੀਏ ਦਾ ਆਪਰੇਸ਼ਨ ਸਰਕਾਰ ਨੇ ਪ੍ਰਾਈਵੇਟ ਹਸਪੀਟਲ 'ਚ ਬੰਦ ਕੀਤਾ ਵਾ। ਨਾਰਮਲ ਡਿਲੀਵਰੀ, ਸਜੇਰੀਅਨ, ਇਹ ਸਾਰੇ ਪ੍ਰਾਈਵੇਟ ਹਸਪੀਟਲ 'ਚ ਗੌਰਮੈਂਟ ਵੱਲੋਂ ਬੰਦ ਕੀਤੇ ਹੋਏ ਹਨ। ਤਾਂ ਉਸ ਕਰਕੇ ਜਿਹੜੇ ਇਲਾਜ ਆਪਣੇ ਹਸਪੀਟਲ ਦੇ ਵਿੱਚ ਅਲਾਊਡ ਹਨ, ਉਹ ਸਾਰੇ ਹੋ ਰਹੇ ਹਨ। ਇਸ ਤੋਂ ਬਿਨਾਂ ਕੋਈ ਪ੍ਰਾਈਵੇਟ ਕਾਰਡ ਆ, ECHS ਹੋ ਗਿਆ ਜਾਂ ਪ੍ਰਾਈਵੇਟ ਕੋਈ ਰਕਸ਼ਾ ਹੈਲਥ ਇੰਸ਼ੋਰੈਂਸ ਹੋ ਗਈ, ਸਟਾਰ ਹੈਲਥ, ਜਿੰਨੇ ਵੀ TPA ਆ, ਉਹ ਸਾਰੇ ਆਪਣੇ ਹਸਪੀਟਲ ਵਿੱਚ ਚੱਲ ਰਹੇ ਹਨ।
ਜੀ, ਤਾਂ ਜਿਵੇਂ ਇੱਕ ਪਾਸੇ ਆਪਣਾ ਹਸਪੀਟਲ ਚੱਲ ਰਿਹਾ, ਦੂਸਰੇ ਪਾਸੇ ਤੁਸੀਂ ਪਿੰਡਾਂ 'ਚ ਜਾ ਕੇ ਵੀ ਕੈਂਪ ਲਗਾਉਂਦੇ ਹੋ। ਹਾਲਾਂਕਿ ਚੀਜ਼ ਇਹ ਵੀ ਹੋ ਸਕਦੀ ਕਿ ਆਪਾਂ ਇੱਥੇ ਵੀ ਕੈਂਪ ਲਗਾ ਸਕਦੇ, ਪਰ ਤੁਸੀਂ ਸੋਚਦੇ ਹੋਵੋਗੇ ਸ਼ਾਇਦ ਕਿ ਮਰੀਜ਼ਾਂ ਨੂੰ ਦਿੱਕਤ ਨਾ ਆਵੇ। ਸਰ, ਫਿਰ ਦੋਨੇ ਚੀਜ਼ਾਂ ਕਿਵੇਂ ਮੈਨੇਜ ਹੁੰਦੀਆਂ? ਕਿਉਂਕਿ ਜਦੋਂ ਆਪਾਂ ਪਿੰਡਾਂ 'ਚ ਕੈਂਪ ਲਾਉਣ ਚਲੇ ਜਾਂਦੇ ਤਾਂ ਇੱਧਰੋਂ ਸਿਸਟਮ ਡਿਸਟਰਬ ਹੁੰਦਾ, ਕਿਉਂਕਿ ਸਾਰਾ ਤੁਹਾਡੇ 'ਤੇ ਟਿਕਿਆ ਹੋਇਆ, ਤੇ ਜਦੋਂ ਫਿਰ ਉੱਧਰ ਹੁੰਦੇ ਆ ਤਾਂ ਯਾਨੀ ਕਿ ਕਿਵੇਂ ਸਾਰਾ ਮੈਨੇਜ ਕਰਦੇ ਹੋ ਤੁਸੀਂ?
ਸਰ, ਹਸਪੀਟਲ ਦੇ ਜਿਹੜੇ ਸਾਡੇ ਵਰਕਿੰਗ ਡੇਜ਼ ਆ, ਉਹ ਸੋਮਵਾਰ ਤੋਂ ਸ਼ਨੀਵਾਰ ਤੱਕ ਦੇ ਹਨ। ਜਿਹੜੇ ਪਿੰਡਾਂ ਵਿੱਚ ਕੈਂਪ ਲੱਗਦੇ ਹਨ, ਉਹ ਮੋਸਟਲੀ ਐਤਵਾਰ ਨੂੰ ਹੁੰਦੇ ਹਨ। ਐਤਵਾਰ ਨੂੰ ਹਸਪੀਟਲ ਬੰਦ ਹੁੰਦਾ ਹੈ। ਜੇ ਕੋਈ ਪਿੰਡਾਂ ਦੇ ਵਿੱਚ ਕੈਂਪ ਲਾਉਣਾ ਪੈਂਦਾ, ਅਸੀਂ ਐਤਵਾਰ ਦਾ ਦਿਨ ਰੱਖ ਲੈਂਦੇ ਹਾਂ, ਉਹਦੇ ਨਾਲ ਫਿਰ ਉਹ ਮਿਕਸਿੰਗ ਨਹੀਂ ਹੁੰਦੀ।
ਤਾਂ ਕਈ ਵਾਰ ਸਰ ਇਹ ਨਹੀਂ ਹੁੰਦਾ ਵੀ ਬੰਦਾ ਕੰਮ ਕਰ ਕਰਕੇ ਥੱਕ ਜਾਂਦਾ ਵੀ ਛੱਡੋ ਯਾਰ, ਇੱਥੇ ਆਪਾਂ ਬਹੁਤ ਕੰਮ ਕਰਕੇ ਥੱਕ ਚੁੱਕੇ ਹਾਂ, ਵੀ ਹੁਣ ਉਧਰ ਕੀ ਕਰੀਏ?
ਸਰ ਜੀ, ਇੱਕ ਜਿਹੜੀ ਮੋਟੀਵੇਸ਼ਨ ਹਰ ਇੱਕ ਬੰਦੇ ਨੂੰ ਚਾਹੀਦੀ ਹੁੰਦੀ ਆ, ਉਹ ਮੋਟੀਵੇਸ਼ਨ ਸਾਡੇ ਮਰੀਜ਼ ਹਨ। ਜਦੋਂ ਮਰੀਜ਼ ਆ ਕੇ ਕਹਿੰਦੇ ਹਨ, ਪੁੱਤ ਜਿਉਂਦਾ ਰਹਿ, ਤੁਹਾਡੀਆਂ ਅੱਖਾਂ ਬਹੁਤ ਵਧੀਆ ਬਣ ਗਈਆਂ, ਉਹਨਾਂ ਦੀਆਂ ਬਲੈਸਿੰਗਸ ਮਿਲਦੀਆਂ ਹਨ, ਉਹੀ ਸਾਡੀ ਮੋਟੀਵੇਸ਼ਨ ਆ, ਉਹੀ ਸਾਡੀ ਥਕਾਵਟ ਉਤਰ ਜਾਂਦੀ ਆ।
ਸਰ, ਤੁਸੀਂ ਪੁਆਇੰਟ ਬਹੁਤ ਸੋਹਣਾ ਦਿੱਤਾ, ਮੈਂ ਥੋੜੇ ਪੁਆਇੰਟਾਂ 'ਚ ਹੀ ਸਵਾਲ ਬਣਾਈ ਜਾਂਦਾ। ਸਕੂਨ ਆ ਜਾਂਦਾ ਹਨਾ, ਸਕੂਨ ਸ਼ਬਦ ਜਿਹੜਾ ਹੁਣ ਤੱਕ ਤੁਸੀਂ ਸਕੂਨ ਹੈ ਕਿ ਉਹ ਲਗਜ਼ਰੀ ਲਾਈਫ ਦੇ ਵਿੱਚ ਬਤੀਤ ਮੰਨ ਰਹੇ ਹੋ, ਜਾਂ ਇਹ ਮੰਨ ਰਹੇ ਹੋ ਕਿ ਅੱਜ ਆਪਾਂ ਨੂੰ ਵਧੀਆ ਪੈਸਾ ਬਣਨ ਲੱਗ ਗਿਆ, ਜਾਂ ਇਹ ਮੰਨ ਰਹੇ ਹੋ ਕਿ ਜਦੋਂ ਲੋਕ ਆ ਕੇ ਆਪਾਂ ਨੂੰ ਕਹਿੰਦੇ ਨੇ ਮੈਂ ਠੀਕ ਹੋ ਗਿਆ ਡਾਕਟਰ ਸਾਹਿਬ, ਤੁਸੀਂ ਮੇਰੀ ਜ਼ਿੰਦਗੀ ਬਖਸ਼ਤੀ, ਯਾਨੀ ਕਿ ਸਕੂਨ ਹੈ ਜਿਹੜਾ ਲੋਕਾਂ ਦੀ ਦੁਆਵਾਂ 'ਚ ਹੈ ਜਾਂ ਲਗਜ਼ਰੀ ਜ਼ਿੰਦਗੀ ਦੇ ਨਾਲ ਨਾਲ ਪੈਸੇ 'ਚ ਹੈ? ਕੀ ਫੀਲ ਕੀਤਾ ਹੁਣ ਤੱਕ ਤੁਸੀਂ?
ਇਹ ਜੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਹਰ ਇੱਕ ਬੰਦੇ ਅੰਦਰ ਤਮਾ ਲੱਗੀ ਹੋਈ ਆ। ਡਾਕਟਰਾਂ ਵਿੱਚ ਦੇਖ ਲਓ, ਕਿਸੇ ਐਡਵੋਕੇਟ ਵਿੱਚ ਦੇਖ ਲਓ, ਸੀਏ ਵਿੱਚ ਦੇਖ ਲਓ, ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ, ਬਿਜ਼ਨਸ ਦੇ ਵਿੱਚ ਦੇਖ ਲਓ, ਲੋਕਾਂ ਦੇ ਵਿੱਚ ਨਾ ਇੱਕ ਰੈਵਨਿਊ ਜਨਰੇਟ ਕਰਨ ਦੀ ਹੋੜ ਲੱਗੀ ਹੋਈ ਆ ਕਿ ਅਸੀਂ ਵੱਧੋ ਵੱਧ ਰੈਵਨਿਊ ਜਨਰੇਟ ਕਰ ਲਈਏ।
ਜੀ
ਉਹ ਇੱਕ ਵਾਧੂ ਦੀ ਤਮਾ ਲੱਗੀ ਹੋਈ ਆ।
ਜੀ
ਇਹ ਜਿੰਨੀ ਤਮਾ ਵਧੀ ਜਾਂਦੀ ਆ ਬੰਦੇ ਅੰਦਰ, ਓਨਾ ਲਾਲਚ ਵਧੀ ਜਾਂਦਾ। ਅੱਛਾ, ਜੇ ਐਂਡ 'ਤੇ ਦੇਖਿਆ ਜਾਵੇ, ਬੰਦੇ ਨੇ ਆਪਾਂ ਸੋਚ ਲਿਆ ਜਾਵੇ ਵੀ ਮੇਰੀਆਂ ਜ਼ਰੂਰਤਾਂ ਬੜੀਆਂ ਲਿਮਟਿਡ ਹਨ, ਆਪਾਂ ਨੂੰ ਤਾਂ ਰੋਟੀ ਮਿਲੀ ਜਾਂਦੀ ਆ, ਬਸ ਬਹੁਤ ਆ, ਤਾਂ ਬੰਦੇ ਕੋਲੇ ਮੇਰੇ ਹਿਸਾਬ ਨਾਲ ਬਹੁਤ ਕੁਛ ਆ।
ਜੀ
ਜੇ ਆਪਾਂ ਤਮਾ ਨੂੰ ਆਪਾਂ ਘਟਾ ਕੇ ਚੱਲਾਂਗੇ ਤਾਂ ਇਹ ਮਾਲਕ ਦੇ ਘਰੋਂ ਆਪਣੇ ਵਾਸਤੇ ਇੱਕ ਬਹੁਤ ਵੱਡੀ ਬਲੈਸਿੰਗ ਆ, ਆਪਾਂ ਬਹੁਤ ਕੁਛ ਕਰ ਸਕਦੇ ਹਾਂ।
ਜੀ
ਜਦੋਂ ਆਪਾਂ ਜ਼ਿਆਦਾ ਤਮਾ ਵਧਾ ਲੈਂਦੇ ਹਾਂ, ਫਿਰ ਉਹਦਾ ਕੋਈ ਐਂਡ ਨਹੀਂ ਹੈਗਾ।
ਜੀ। ਤਾਂ ਜਿਵੇਂ ਸਰ ਤੁਸੀਂ ਅੱਜ ਇਸ ਮੁਕਾਮ ਤੇ ਪਹੁੰਚ ਗਏ ਵੀ ਇੱਕ ਸਧਾਰਨ ਜ਼ਿੰਦਗੀ ਬਤੀਤ ਕਰ ਰਹੇ ਹੋ ਨਾ, ਤੇ ਕਈ ਵਾਰ ਜਿਵੇਂ ਆਮ ਬੰਦਾ ਸੋਚ ਲੈਂਦਾ, ਜਿਵੇਂ ਆਪਣੀ ਗੱਲ ਕਰ ਲਾ, ਕਈ ਵਾਰ ਮਨ 'ਚ ਇਹ ਆ ਜਾਂਦਾ ਵੀ ਲੋਕਾਂ ਦਾ ਆਪਾਂ ਕਹਿੰਦੇ ਜਿੰਨੀ ਮਰਜ਼ੀ ਸੇਵਾ ਕਰ ਲਓ ਪਰ ਲੋਕ ਕਦੇ ਕਦਰ ਨਹੀਂ ਪਾਉਂਦੇ। ਵੈਸੇ ਕਹਾਵਤ ਇਹ ਵੀ ਹੈ ਕਿ ਨੇਕੀ ਕਰ ਕੂਏ ਮੇ ਡਾਲ, ਹਨਾ? ਤਾਂ ਇਹ ਕੀ ਸੋਚ ਕੇ ਚੱਲਦੇ ਹੁੰਦੇ ਹੋ? ਕਿਉਂਕਿ ਆਪਾਂ ਜਿਵੇਂ ਲੋਕਾਂ ਦੀ ਸੇਵਾ ਕਰੀ ਜਾਂਦੇ ਹਾਂ, ਕਰੀ ਜਾਂਦੇ ਹੈਗੇ, ਤਾਂ ਕੀ ਲੱਗਦਾ ਕਿ ਉਹਦਾ ਫਲ ਮਿਲਦਾ ਆਪਾਂ ਨੂੰ?
ਵੀ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਮਤਲਬ ਰਿਗਾਰਡ ਮਿਲਿਆ ਗਾ ਬਰਨਾਲੇ ਦੇ ਵਿੱਚ, ਕਿ ਦੂਰੋਂ ਨੇੜੋਂ ਬਰਨਾਲੇ ਦੇ ਵਿੱਚ ਕਿਤੇ ਮਰਜ਼ੀ ਚੱਲ ਜਾਈਏ, ਇੰਨੀ ਕੁ ਰਿਸਪੈਕਟ ਮਿਲੀ ਆ, ਇੰਨੀ ਕੁ ਇੱਜ਼ਤ ਮਿਲੀ ਆ ਲੋਕਾਂ ਵੱਲੋਂ, ਇੰਨਾ ਕੁ ਪਿਆਰ ਮਿਲਿਆ, ਮੈਂ ਦੱਸ ਨਹੀਂ ਸਕਦਾ।
ਜੀ
ਇੰਨਾ ਸਤਿਕਾਰ ਮਿਲਿਆ ਲੋਕਾਂ ਵੱਲੋਂ ਕਿ ਉਹ ਸਾਡੇ ਵਾਸਤੇ ਇਟਸੈਲਫ ਇੱਕ ਮੋਟੀਵੇਸ਼ਨ ਹੈਗੀ ਆ ਵੀ ਇੰਨਾ ਪਿਆਰ ਮੇਰੇ ਹਿਸਾਬ ਨਾਲ ਇੱਕ ਡਾਕਟਰੀ ਜੋ ਪੇਸ਼ਾ ਹੈ ਉਹਦੇ ਵਿੱਚ ਜਿੰਨਾ ਰਿਗਾਰਡ ਮਿਲਣਾ ਚਾਹੀਦਾ, ਪਰਮਾਤਮਾ ਦੀ ਦਇਆ ਮਿਹਰ ਨਾਲ ਲੋਕਾਂ ਵੱਲੋਂ ਬਹੁਤ ਸਤਿਕਾਰ ਮਿਲਿਆ ਗਾ।
ਜੀ ਜੀ ਜੀ। ਵੈਸੇ ਤਾਂ ਸਰ ਆਪਣੇ ਬਰਨਾਲੇ 'ਚ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਨੇ, ਚਾਹੇ ਆਪਾਂ ਈਟਨ ਪਲਾਜ਼ਾ ਦੇ ਲੱਖੀ ਜੈਲਦਾਰ ਦੀ ਗੱਲ ਕਰੀਏ, ਟਰਾਈਡੈਂਟ ਦੇ ਰਜਿੰਦਰ ਗੁਪਤਾ ਜੀ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ, ਬਰਿੰਦਰ ਗੁਪਤਾ ਜੀ ਹੋ ਗਿਆ ਆਈਓਐਲ ਵਾਲੇ, ਤੇ ਤੁਸੀਂ ਵੀ ਹੋ ਗਏ, ਆਪਣੀ ਜਗ੍ਹਾ ਸਾਰੇ ਮਾਲਕ ਨੇ। ਪਰ ਇੱਕ ਸੁਭਾਅ ਪਿੱਛੇ ਅਸੀਂ ਕਈ ਵਾਰ ਚਲੇ ਜਾਂਦੇ ਹਾਂ ਵੀ ਇੰਨੇ ਵੱਡੇ ਹੋ ਕੇ ਵੀ ਜਾਂ ਐਡਾ ਵੱਡਾ ਅੰਪਾਇਰ ਖੜਾ ਕਰਕੇ ਵੀ ਸੁਭਾਵਿਕ ਤੌਰ ਤੇ ਸਰ ਇਹ ਸਾਰੀਆਂ ਸ਼ਖਸੀਅਤਾਂ ਤੇ ਤੁਸੀਂ ਵੀ ਇਹ ਇਹੋ ਜਿਹੇ ਹੋ ਕਿ ਬੰਦਾ ਜੇ ਖੜਾ ਹੋਵੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਇਹ ਟਰਾਈਡੈਂਟ ਦਾ ਮਾਲਕ ਹੈ ਜਾਂ ਐਡੀ ਵੱਡੀ ਫਰਮ ਦਾ ਮਾਲਕ ਹੈ। ਤੇ ਤੁਹਾਡੇ ਸੁਭਾਅ ਦੇ ਪਿੱਛੇ ਦਾ ਕੀ ਰੀਜ਼ਨ ਹੈ ਸਰ? ਇਹ ਤੁਸੀਂ ਅੱਜ ਵੀ ਇੱਕ ਮਤਲਬ ਕਿਤੇ ਵੀ ਚਲੇ ਜਾਈਏ ਤੁਹਾਨੂੰ ਕੋਈ VIP feeling ਨਹੀਂ ਹੁੰਦੀ।
ਵੀ ਜੀ, ਪਰਮਾਤਮਾ ਤੋਂ ਹਮੇਸ਼ਾ ਇਨਸਾਨ ਨੂੰ ਡਰ ਕੇ ਰਹਿਣਾ ਚਾਹੀਦਾ ਗਾ, ਅਤੇ ਜਦੋਂ ਬੰਦਾ ਪਰਮਾਤਮਾ ਤੋਂ ਡਰ ਕੇ ਰਹਿੰਦਾ, ਪਰਮਾਤਮਾ ਨੂੰ ਮੰਨਦਾ, ਤਾਂ ਆਟੋਮੈਟਿਕਲੀ ਆਪਾਂ ਨੀਵੇਂ ਹੋ ਕੇ ਰਹਿੰਦੇ ਹਾਂ।
ਜੀ ਜੀ। ਤਾਂ ਇਹ ਸੀਗੇ ਡਾਕਟਰ ਰੂਪੇਸ਼ ਸਿੰਗਲਾ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ, ਤਜਰਬੇ ਵੀ ਸਾਂਝੇ ਕੀਤੇ। ਕਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਸਕੂਨ ਲੋਕਾਂ ਦੀ ਸੇਵਾ ਵਿੱਚ ਹੀ ਹੈ, ਸਕੂਨ ਲੋਕਾਂ ਦੀਆਂ ਦੁਆਵਾਂ ਵਿੱਚ ਹੀ ਹੈ। ਤਾਂ ਹੁਣ ਅਸੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਜਿਹੜੇ ਇਹੋ ਜਿਹੀਆਂ ਸ਼ਖਸੀਅਤਾਂ ਨੇ, ਇਹਨਾਂ ਨੂੰ ਜਿੰਨਾ ਬਣਦਾ ਮਾਣ ਸਤਿਕਾਰ ਆ, ਜਿੰਨਾ ਤੁਸੀਂ ਸਹਿਯੋਗ ਵੀ ਦੇ ਸਕਦੇ ਹੋ, ਓਨਾ ਵੱਧ ਤੋਂ ਵੱਧ ਦੇਣਾ ਚਾਹੀਦਾ। ਤੇ ਜਿਹੜੇ ਮੇਰੇ ਵੀਰ ਭਾਈ ਆ ਵੀਡੀਓ ਸੁਣ ਰਹੇ ਨੇ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਹਰ ਤਰ੍ਹਾਂ ਦੀ ਵੀਡੀਓ ਸ਼ੇਅਰ ਕਰ ਦਿੰਦੇ ਹਾਂ, ਤਾਂ ਇਹ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਜ਼ਰੂਰਤਮੰਦ ਹੈ ਉਹਦਾ ਇਲਾਜ ਫ੍ਰੀ ਹੋ ਸਕੇ, ਜਾਂ ਜਿਹੜੇ ਮਹਿੰਗੇ ਖਰਚਿਆਂ ਕਰਕੇ ਇਲਾਜ ਕਰਨ ਤੋਂ ਵਾਂਝੇ ਨੇ ਜਾਂ ਅੱਖਾਂ ਤੋਂ ਦੇਖਣ ਤੋਂ ਵਾਂਝੇ ਨੇ, ਉਹ ਆਪਣਾ ਇਲਾਜ ਸਸਤੇ ਰੇਟਾਂ ਦੇ ਉੱਤੇ ਹਾਈ ਪ੍ਰੋਫਾਈਲ ਟੈਕਨੀਕ ਦੇ ਨਾਲ, ਫੋਰਨ ਟੈਕਨੋਲੋਜੀ ਦੇ ਨਾਲ ਕਰਵਾ ਸਕਣ। ਇਸ ਦੇ ਨਾਲ ਨਾਲ ਕਈ ਵਾਰ ਨਾ ਆਪਾਂ ਉੱਚਾ ਦੇਖ ਕੇ ਜਾਂ ਨੀਵਾਂ ਦੇਖ ਕੇ ਭੇਦਭਾਵ ਕਰ ਲੈਂਦੇ ਵੀ ਸ਼ਾਇਦ ਇਹ ਹਸਪੀਟਲ 'ਚ ਤਾਂ ਭੀੜ ਨਹੀਂ ਹੈਗੀ ਜਾਂ ਇਹ ਹਸਪੀਟਲ ਤਾਂ ਸ਼ੀਸ਼ਿਆਂ ਵਾਲਾ ਮਹਿੰਗਾ ਹੋਊ, ਪਰ ਜਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਜਨਾਨਾ ਰੋਗਾ ਕਰਵਾਉਣੀਆਂ ਚਾਹੁੰਦੀਆਂ ਨੇ, ਕਿਉਂਕਿ ਉਹ ਵੱਡੇ ਵੱਡੇ ਹਸਪੀਟਲਾਂ 'ਚ ਚਲੇ ਜਾਂਦੇ ਨੇ, ਪਰ ਇੱਥੇ ਬੇਸ਼ੱਕ ਜਨਾਨਾ ਰੋਗਾਂ ਦਾ ਹਸਪੀਟਲ ਆਮ ਤੌਰ ਤੇ ਰੱਖਿਆ ਹੋਇਆ, ਕੋਈ ਬਾਹਲਾ ਤਾਮਝਾਮ ਨਹੀਂ ਕੀਤਾ ਹੋਇਆ, ਪਰ ਤੁਸੀਂ ਸਰਵਿਸ ਜੇ ਲੈਣਾ ਚਾਹੁੰਦੇ ਹੋ ਕਿ ਆਮ ਨਾਰਮਲ ਡਿਲੀਵਰੀ ਕਰਾਈਏ ਜਾਂ ਸਜੀਰੀਅਨ ਦਾ ਖਰਚਾ ਘੱਟ ਆਵੇ, ਜੇਕਰ ਐਮਰਜੈਂਸੀ ਆ ਜਾਂਦੀ ਹੈ, ਤਾਂ ਅੱਜ ਹੀ ਤੁਸੀਂ ਜਨਾਨਾ ਰੋਗਾਂ ਦੇ ਵਿੱਚ ਪਹੁੰਚ ਸਕਦੇ ਹੋ ਤੇ ਅੱਖਾਂ ਦੇ ਹਸਪੀਟਲ ਲਈ ਡਾਕਟਰ ਪ੍ਰੇਮ ਹਸਪੀਟਲ ਵਿੱਚ ਪਹੁੰਚ ਸਕਦੇ ਹੋ। ਤਾਂ ਇੰਨਾ ਹੀ ਸ਼ਬਦ ਨਾਲ ਸਾਨੂੰ ਦਿਓ ਇਜਾਜ਼ਤ, ਮਿਲਦੇ ਰਹਾਂਗੇ ਇਸ ਤਰ੍ਹਾਂ ਦੀ ਹੋਰ ਸ਼ਖਸੀਅਤਾਂ ਦੇ ਨਾਲ ਤੇ ਨਵੀਂ।